ਮਾਂ ਖੇਡ ਕਬੱਡੀ ਦੀ ਦੁਨੀਆ ਦਾ ਵੱਡਾ ਖਿਡਾਰੀ ਹੈ ਸਾਡੇ ਇਲਾਕੇ ਦਾ ਮੇਰੇ ਵੀਰੋ, ਔਲਖਾਂ ਵਾਲਾ ਧਾਕੜ ਜੱਟ ਮੇਰੇ ਮਿੱਤਰੋ।
ਇਟਲੀ, ਬਬਲੂ ਇਟਲੀ ਤੇ ਲਵ ਇਟਲੀ ਵੱਲੋਂ ਕਹਿੰਦੇ ਹੁੰਦੇ ਵੀ ਅਮਰਤ ਦੇ ਦੋ ਜੱਫੇ 1000 ਦੇ। ਹਾਂਜੀ ਵੀਰ।
ਲਓ ਸਾਹਮਣੇ ਪੱਤਰੀ ਵਾਲਾ ਥਾਣੇਦਾਰਾਂ ਦੇ ਲਾਣੇ ਦੇ ਵਿੱਚੋਂ ਹੈ। ਮਹਾਂਪੁਰਖਾਂ ਦੇ ਨਾਲ ਵਾਅਦਾ ਕੀਤਾ ਮਹਾਂਪੁਰਖਾਂ ਨੇ।
ਸਾਹਮਣੇ ਕਬੱਡੀ
ਫੇਰ ਜੱਗਾ ਭੰਬੋਈ ਵਾਲਾ ਔਲਖਾਂ ਵਾਲਾ ਅੰਮ੍ਰਿਤ,
ਅੰਮ੍ਰਿਤ, ਬੱਲੇ, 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 ਬੱਲੇ
ਜੇਪੀ ਦਾ ਵੀਰ, ਔਲਖਾਂ ਵਾਲਾ ਅੰਮ੍ਰਿਤ।
ਕੁਝ ਡਾਚੀ ਵਾਲਾ ਵੀ ਅੜੀਓ ਰੁਮਾਲ ਦੀ ਨਿਸ਼ਾਨੀ ਦੇ ਗਿਆ। ਇਹ ਆਸਟ੍ਰੇਲੀਅਨ ਬੁਆਏ ਹੈ, ਇਹ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਹੈ। ਇਹ ਆ ਹਰਖੋ ਵਾਲੀਆ, ਹਰਖੋ ਵਾਲੀਆ, ਦੂਜੇ ਪਾਸੇ ਸੰਧਵਾਂ ਵਾਲਾ। ਆ ਨੰਬਰ ਤੇ ਤਾੜੀਆਂ ਲਲਕਾਰੇ।
ਗੋਲਾ, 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 ਹਰਖੋ ਵਾਲੀਆ। ਤਾੜੀਆਂ ਮਾਰ ਦਿਓ ਦਰਸ਼ਕ ਵੀਰੋ, ਤਾੜੀਆਂ ਜ਼ੋਰਦਾਰ। ਹਰਖੋ ਲੱਡਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਜੱਗਾ ਯੂਰਪ ਵਾਲਾ ਹੈ ਤੇ ਸੋਢੀ ਪੰਨੂ ਹੋਣਾਂ ਨੇ ਐਲਾਨ ਕੀਤਾ ਹੋਇਆ ਹੈ। ਹਰਪਿੰਦਰ USA ਤੇ ਸਰਵਣ ਸਿੰਘ ਹੋਣਾਂ ਨੇ 1000 ਅਮਰਤ ਦੇ ਜੱਫਿਆਂ ਦੇ।
ਅੰਮ੍ਰਿਤ ਔਲਖਾਂ ਵਾਲਾ ਤੇ ਲੱਡਾ, ਆ ਵੱਡੇ ਮੱਲਾਂ ਦੀ ਟੱਕਰ। ਅੱਖ ਲੜ ਕੇ ਤੇ ਢਿੱਲ ਦਿੰਦੇ ਨੇ, ਉਹ ਲਾਟਾਂ ਦੇ ਵਿੱਚ ਢਿੱਲ ਦਿੰਦੇ ਨੇ। ਇਹ ਮਾਝੇ ਦੇ ਬਘਿਆੜ ਮੇਰੇ ਭਾਊ।
ਸਿਰਾ ਲੱਡਿਆ, ਲੱਡਿਆ, ਲੱਡਿਆ।
ਖਿੱਚ, ਖਿੱਚ।
ਅੜਿਆ ਗੱਡਾ ਕੱਢਣ ਵਾਲੇ ਲੱਡੇ ਨੇ ਮੇਲਾ ਬਣਾਤਾ ਹੈ। ਲੱਡੇ ਨੇ ਅੱਜ ਭਾਈ ਮੰਝ ਸਾਹਿਬ ਦੇ ਸਥਾਨ ਤੇ ਐਨ ਨਜ਼ਾਰਾ ਲਿਆਤਾ ਦੇ ਭਾਈ ਮੰਝ ਸਾਹਿਬ ਦੇ ਸਥਾਨ ਤੇ ਐਨ ਨਜ਼ਾਰਾ ਲਿਆਤਾ ਦੇ ਮਾਇਆ ਲੱਡੇ ਨੂੰ।
ਲੱਡੇ ਨੇ
ਮਾਇਆ ਲੱਡੇ ਨੂੰ। ਤੇ ਮਨੂ ਹੋਣਾਂ ਵੱਲੋਂ ਵੀ ਮਾਨ ਸਨਮਾਨ 2100 ਪੁੱਜਦਾ ਕਰ ਦਿਓ ਜੀ ਜੱਗਾ ਯੂਰਪ ਤੇ ਸੋਢੀ ਪੰਨੂ ਹੋਣਾਂ ਵੱਲੋਂ।
1000 ਰੁਪਈਆ ਦਿਲਪ੍ਰੀਤ
ਪੰਨੂ ਤੇ ਸਰਵਣ ਸਿੰਘ ਹੋਣਾਂ ਵੱਲੋਂ ਵੀ ਮਾਨ ਸਨਮਾਨ ਹੈ।
ਸਾਡੇ
ਹਰਵਿੰਦਰ USA ਵੱਲੋਂ ਵੀ, ਹਰਪਿੰਦਰ ਅਮਰੀਕਾ ਵਾਲੇ ਵੱਲੋਂ ਵੀ ਸ਼ਿਵ, ਇਹ ਮਾਇਆ ਦੇ ਗੱਫੇ ਆ।
ਜੀ, ਜੀ, ਜੀ।
ਸਾਹਮਣੇ ਜੱਫੇ ਤੇ ਜੱਫਾ ਕਰਦੇ ਗੱਲ।
ਜੱਫੇ ਤੇ ਜੱਫਾ, ਠਾ ਠਾ ਜੱਫਾ। ਸਾਡਾ ਵਿੱਕੀ ਪੁਰਤਗਾਲ ਤੇ ਵਿੱਕੀ ਪੰਨੂ ਜੀ ਸੀਮਿੰਟ ਸਟੋਰ ਵਾਲੇ, ਉਹ ਕਹਿੰਦੇ ਜੇਕਰ ਜੋਧਾ ਦੋ ਰੇਡਾਂ ਹੋਰ ਲੈ ਜਾਂਦਾ ਹੈ ਤੇ 1100 ਰੁਪਇਆ ਜੇ ਹੁਣ ਜੱਫਾ ਲੱਗ ਗਿਆ ਜਾਫੀ ਨੂੰ ਮਿਲਣਾ ਹੈ, ਨਹੀਂ ਤਾਂ ਜੋਧੇ ਨੂੰ ਮਾਣ ਹੋਣਗੇ। ਭਾਜੀ ਇੱਕ ਲੱਡੇ ਕਬੱਡੀ ਬਲਰਾਜ ਬੱਲੇ ਕੋਟ ਖਾਂ ਮੁਹੰਮਦ ਵਾਲੇ ਦੀ।
ਬਲਰਾਜ ਬੱਲਾ ਕੋਟ ਮੁਹੰਮਦ ਖਾਨ ਦੀ ਗੱਲ ਕੀਤੀ ਹੈ। ਇਸ ਵੇਲੇ ਨੌਜਵਾਨ ਗੱਭਰੂ ਦੀ ਪਈ ਹੋਈ ਰੇਡ ਅਮਰਤ ਔਲਖਾਂ ਵਾਲਾ ਹੈ। ਐਨ ਕਹਿੰਦੇ ਉਹਨੇ ਪੱਧਰੀ ਵਾਲਾ ਸਿਰੇ ਦਾ ਜਾਫੀ ਹੈ ਕਬੱਡੀ ਦਾ। ਰਮਨ ਕਲੇਰ ਮਾਣ ਕਰਦਾ ਮੁੰਡੇ ਦੀ ਖੇਡ ਤੇ। ਐਨ ਰਾਜਾ ਪੱਧਰੀ ਵਾਲਾ ਸਿਰਾ ਕਰਾ ਰਿਹਾ ਹੈ। ਆਹ ਰਾਜੇ ਦੇ ਜੱਫੇ ਤੇ ਵੀਰ ਨੇ 500 ਲਾਇਆ ਸੀਗਾ, ਉਹ ਜ਼ਰੂਰ ਪੁੱਜਦਾ ਕਰ ਦਿੱਤਾ ਜਾਵੇ। ਤੇ ਹਰਪਿੰਦਰ ਹੋਣਾਂ ਵੱਲੋਂ
ਮੈਚ ਦੀ ਲਾਸਟ ਕਬੱਡੀ, ਉਹ ਦੂਰਦੀ ਵਾਲਾ, ਆਏ ਹਾਏ, ਇਹ ਪਿਆਰ ਹੈ, ਇਹ ਮੁਹੱਬਤ ਹੈ, ਇਹ ਖੇਡ ਕਬੱਡੀ ਕਹਿੰਦੇ
ਪ੍ਰਭ ਅਮਰੀਕਾ ਵਾਲੇ ਵੱਲੋਂ ਦੀਪ ਲਈ 500 ਦਾ ਸਪੈਸ਼ਲ ਪ੍ਰਾਈਜ਼ ਹੈ।
ਸਾਡੇ।